ਸ਼ਲੋਕ ਮਹੱਲਾ ਤੀਜਾ। ਸੂਹਵੀਏ ਸੂਹਾ ਵੇਸ ਛੱਡ ਤੂੰ ਤਾਂ ਪਿਰ ਲੱਗੀ ਪਿਆਰ। ਸੂਹੈ ਵੇਸ ਪਿਰ ਕਿਨੈ ਨ ਪਾਇਓ, ਮਨਮੁਖ ਦੰਝ ਮੋਈ ਗਾਵਾਰ।
ਸੂਹਵੀਏ ਸੂਹਾ ਵੇਸ ਛੱਡ ਤੂੰ, ਮੁਖੀ ਨੂੰ ਸੂਹਵੀਏ ਕਿਹਾ ਹੋਇਆ। ਸਾਰਿਆਂ ਨੂੰ ਆ ਕੇ ਵਿੱਚ ਮਨਮੁਖੀ ਸੂਹਵੀਏ, ਜਿਹੜੇ ਮਾਇਆ ਨਾਲ ਜੁੜੇ ਨੇ ਨਾ, ਮਾਇਆ ਨਾਲ ਜੁੜੇ ਨੇ, ਮਾਇਆ ਦੀਆਂ ਮੱਤਾਂ ਨੇ ਜਿੰਨੀਆਂ ਵੀ। Gurmat ਨੂੰ ਛੱਡ ਕੇ ਮੱਤਾਂ ਸਾਰੀਆਂ ਮਾਇਆ ਦੇ ਵਿੱਚ। ਮਨੁੱਖੀ ਬੁੱਧੀ ਮਾਇਆ ਤੋਂ ਪਰੇ ਦੇਖ ਹੀ ਨਹੀਂ ਸਕਦੀ। ਮਨੁੱਖੀ ਬੁੱਧੀ ਦੀਆਂ ਘੜੀਆਂ ਹੋਈਆਂ ਮੱਤਾਂ ਨੇ ਜਿਹੜੀਆਂ ਸਾਰੀਆਂ। ਤੂੰ ਵੀ ਇਹ ਸੂਹਾ ਵੇਸ ਛੱਡ ਤੂੰ, ਇਹ ਜਿਹੜਾ ਮਨਮੁਖਤਾ ਵਾਲਾ ਤੇਰਾ ਪਾਇਆ ਨਾ ਬਾਣਾ, ਇਹਨੂੰ ਲਾਹ ਦੇ, ਇੱਕ ਵਿਚਾਰਧਾਰਾ ਤਿਆਗ ਦੇ, ਤਾਂ ਤੇਰੇ ਲੱਗੀ ਪਿਆਰ, ਤਾਂ ਤੇਰੇ ਅੰਤਰਾਤਮਾ ਨਾਲ ਤੇਰਾ ਮੂਲ ਹੈ ਨਾ ਜਿਹੜਾ, ਉਹਦੇ ਨਾਲ ਤੇਰਾ ਪਿਆਰ ਪੈ ਸਕਦਾ। ਮਨ ਦੇ ਲੈਵਲ ਦੀ ਜੋ ਪ੍ਰਾਪਤੀ ਹੈ, ਦੁਨਿਆਵੀ ਧਨ ਮਾਲ ਹੋਇਆ, ਜਿਹੜੀਆਂ ਰਿੱਧੀਆਂ ਸਿੱਧੀਆਂ ਨੇ ਦੁਨਿਆਵੀ ਹੈ, ਜੋ ਪ੍ਰਾਪਤੀ ਹੈ ਦੁਨੀਆ ਵਿੱਚੋਂ ਹੀ, ਚਾਹੇ ਦੁਨਿਆਵੀ ਇੱਜ਼ਤ ਹੋਈ, ਚਾਹੇ ਰਿੱਧੀਆਂ ਸਿੱਧੀਆਂ ਹੋਈਆਂ। ਜੇ ਸੱਚ ਨਾਲ ਪਿਆਰ ਹੈ, ਜੇ ਸੱਚ ਜਾਣਾ, ਸੱਚਖੰਡ ਜਾਣਾ, ਫਿਰ ਸੱਚ ਨਾਲ ਪਿਆਰ ਪਾਉਣਾ ਪਊਗਾ, ਮਾਇਆ ਮੋਹ ਹੈ ਛੱਡਣਾ ਪਊਗਾ।
ਠੀਕ ਹੈ ਜੀ। ਸੂਹੈ ਵੇਸ ਪਿਰ ਕਿਨੈ ਨ ਪਾਇਓ, ਮਨਮੁਖ ਦੰਝ ਮੋਈ ਗਾਵਾਰ।
ਸੂਹੇ ਵੇਸ ਤਾਂ ਕਿਸੇ ਨੇ ਪਾਇਆ ਹੀ ਨਹੀਂ ਹੈ। ਦੇਖੋ ਨਾ, ਸਾਰੀਆਂ ਮੱਤਾਂ ਆ ਗਈਆਂ, ਕੋਈ ਸੱਚ ਤੇ ਨਹੀਂ ਉਪੜਿਆ, ਕਿਸੇ ਨੂੰ ਸੱਚ ਦਾ ਗਿਆਨ ਨਹੀਂ ਹੋਇਆ। ਸੱਚੀ ਬਾਣੀ ਹੈ ਇਹ ਜਿਹੜੀ ਹੈਗੀ ਹੈ Gurbani, ਸੱਚੀ ਬਾਣੀ ਤਾਂ ਹੀ ਕਿ ਇਹ ਸੱਚੀ ਬਾਣੀ, ਇਹ ਤਾਂ ਸੱਚ ਦਾ ਸੱਚ ਦਾ ਗਿਆਨ ਹੈ, ਸੱਚ ਦੀ ਨੌਲੇਜ ਹੈ, ਸੱਚ ਤੱਕ ਪਹੁੰਚਾ ਦਿੰਦੀ ਹੈ ਇਹ, ਸੱਚ ਤੱਕ ਪਹੁੰਚਣ ਦਾ ਰਸਤਾ ਹੈ, ਇਹ ਮਾਰਗ ਹੈ। ਜਿਹਨੇ ਨਾ ਪਾਇਓ ਮਨਮੁਖੀ ਦਾ ਜਮੋਈ ਸੂਈ ਵਾਸਤੇ ਮਨਮੁਖੀ ਆ ਗਿਆ ਲਫ਼ਜ਼।
ਸਤਿਗੁਰ ਮਿਲਿਐ ਸੂਹਾ ਵੇਸ ਗਿਆ, ਹਉਮੈ ਵਿੱਚੋਂ ਮਾਰ। ਮਨ ਤਨ ਰਤਾ ਲਾਲ ਹੋਆ, ਰਸਨਾ ਰਤੀ ਗੁਣ ਸਾਰ।
ਸੱਚ ਦਾ ਗਿਆਨ ਜਦੋਂ ਮਿਲ ਜਾਂਦਾ ਹੈ ਜਾਂ ਕੋਈ ਸੱਚ ਦਾ ਗਿਆਨ ਜਾਣਨ ਵਾਲਾ ਮਿਲ ਜਾਂਦਾ, ਅਸਲ ਦੇ ਵਿੱਚ ਤਾਂ ਸੱਚ ਦਾ ਗਿਆਨ ਮਿਲੇ ਤੋਂ ਹੀ ਗੱਲ ਬਣਦੀ ਹੈ। ਜੇ ਆਪਾਂ ਨੇ ਗਿਆਨ ਲੈ ਲਿਆ, ਸਮਝ ਲਿਆ, ਤਾਂ ਛੱਡਦਾ, ਬੁੱਧੀ ਸਮਝਦੀ ਹੈ। ਜੇ ਸਤਿਗੁਰ ਮਿਲ ਜਾਵੇ, ਉਹ ਤੋਂ ਗਿਆਨ ਨਾ ਲਵੇ ਜਾਂ ਸਮਝ ਨਾ ਆਵੇ ਜਾਂ ਨਾ ਮੰਨੇ, ਫਿਰ ਵੀ ਨਹੀਂ ਗੱਲ ਬਣਦੀ। ਹੁਣ ਸਤਿਗੁਰ ਸੱਚ ਦੇ ਗਿਆਨ ਮਿਲੇ ਤੋਂ ਬਾਅਦ ਹੀ, ਸੱਚ ਦੇ ਗਿਆਨ ਦੀ ਪ੍ਰਾਪਤੀ ਤੋਂ ਬਾਅਦ ਹੀ ਸੂਹਾ ਵੇਸ ਛੱਡਿਆ ਜਾ ਸਕਦਾ। ਫਿਰ ਸੂਹਾ ਵੇਸ ਛੱਡ ਦਿੰਦਾ, ਮਾਇਆ ਵਾਲੀ ਮੱਤ ਛੱਡ ਦਿੰਦਾ। ਹਉਮੈ ਵਿੱਚੋਂ ਮਾਰ, ਅੱਜ ਲਈ ਹਉਮੈ, ਹਉਮੈ ਹੁੰਦਾ ਸੱਚ ਦਾ ਵਿਰੋਧ। ਮੇਰੀ ਮੱਤ ਬੜੀ ਹੈ, ਮੇਰੀ ਬੁੱਧ ਬੜੀ ਹੈ, ਜੋ ਮੈਂ ਜਿਹੜੇ ਰਸਤੇ ਜਾ ਰਿਹਾ ਉਹ ਰਸਤਾ ਠੀਕ ਹੈ। ਹਉਮੈ ਹਉਮੈ ਸੱਚ ਦਾ ਵਿਰੋਧ ਕਰਦੀ ਹੈ। ਜੇ ਹਉਮੈ ਛੱਡ ਦੇਵੇ ਤਾਂ ਹੀ ਸੱਚ ਦਾ ਗਿਆਨ ਐਕਸੈਪਟ ਕਰਦੀ ਹੈ ਬੁੱਧੀ। ਗਿਆਨ ਐਕਸੈਪਟ ਨਹੀਂ ਹੁੰਦਾ ਬੁੱਧ ਬਦਲਦੀ ਨਹੀਂ ਹੈ, ਬਦਲਦੀ ਨਹੀਂ ਤੇ ਸੱਚ ਦਾ ਬੇਸ ਜਿਹੜਾ ਝੂਠ ਦਾ ਕੂੜ ਦਾ ਬੇਸ ਉਹ ਲਾਹੁੰਦੀ ਨਹੀਂ ਹੈ, ਸੱਚ ਨਾਲ ਪਿਆਰ ਜੁੜਦਾ ਨਹੀਂ।
ਹਾਂਜੀ, ਮਨ ਤਨ ਰੱਤਾ ਲਾਲ ਹੋ, ਰਸਨਾ ਰੱਤੀ ਗੁਣ ਸਾਰ।
ਹਾਂਜੀ।
ਮਨ ਵੀ ਰੰਗਿਆ, ਹਿਰਦਾ ਵੀ ਰੰਗਿਆ ਗਿਆ, ਲਾਲ ਹੋਆ, ਲਾਲ ਹੋ ਗਿਆ। ਲਾਲ ਹੋਇਆ ਦਾ ਮਤਲਬ ਸਚਿਆਰਾ ਹੋ ਜਾਣਾ, ਝੂਠ ਛੱਡਤਾ ਸਚਿਆਰਾ ਹੋ ਗਿਆ। ਰਸਨਾ ਰੱਤੀ ਗੁਣ ਤਾਸ, ਰਸਨਾ ਬੁੱਧੀ ਨੂੰ ਵੀ ਰੰਗ ਚੜ ਗਿਆ, ਰੱਤੀ ਗੁਣ ਸਾਰ, ਸਾਰੇ ਗੁਣ ਪ੍ਰਾਪਤ ਹੋ ਗਏ। ਸਾਰ ਗੁਣ ਜਿਹੜੇ ਸੀ, ਸਾਰ ਗੁਣ ਕਿਹੜੇ ਨੇ? ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ। ਇਹ ਸਾਰੀ ਬਾਣੀ ਦਾ ਸਾਰ ਹੈ ਗੁਣ, ਇਹ ਸਾਰ ਨੇ, ਸਾਰ ਹੈ ਸਾਰੀ ਬਾਣੀ ਦਾ ਹੀ, ਜਿਹਨੂੰ ਗੁਣ ਮੰਤਰ ਆਪਾਂ ਕਹਿੰਦੇ। ਇਹ ਗੁਣ ਆ ਜਾਣ, ਸਾਰੇ ਹੀ ਗੁਣ ਆ ਗਏ।
ਉਹਦਾ ਮਨ ਔਰ ਤਨ ਹੈ, ਇਹ ਹਿਰਦੇ ਵਾਸਤੇ ਆ ਜੀ, ਮਨ ਤਨ ਰਤਾ ਲਾਲ ਹੋਆ।
ਹਿਰਦਾ, ਹਿਰਦਾ ਜਿਹੜਾ ਹੈ ਮਨ ਦੇ ਅੰਦਰ ਹਿਰਦੇ ਸਪੇਸ ਹੈ ਜਿਹੜੀ, ਜਿਹਨੂੰ ਮਨ ਮੰਦਰ ਕਹਿੰਦੇ ਆ ਅਸੀਂ, ਅੰਦਰ ਉਹ ਸਪੇਸ ਨੂੰ ਹਿਰਦਾ ਕਹਿੰਦੇ ਆ।
ਅੱਛਾ। ਹੂੰ। ਅੱਛਾ ਜੀ।
ਮਨ ਦੇ ਵਿੱਚ ਜਦੋਂ ਔਗਣ ਨਿਕਲ ਜਾਂਦੇ ਨੇ ਨਾ, ਔਗਣ ਨਿਕਲ ਜਾਂਦੇ ਨੇ, ਗੁਣ ਆ ਜਾਂਦੇ ਨੇ, ਫਿਰ ਗੁਣਾਂ ਦਾ ਰੰਗ ਚੜ ਜਾਂਦਾ। ਹੁਣ ਔਗਣਾਂ ਦਾ ਰੰਗ ਚੜਿਆ ਹੋਇਆ, ਗੁਣਾਂ ਦਾ ਰੰਗ ਮੋਹ ਹੈ, ਅੱਗੇ ਆਊਗਾ,
ਠੀਕ ਹੈ ਜੀ।
ਉਹ ਫਿਰ ਪ੍ਰੇਮ ਹੋ ਜਾਂਦਾ। ਪ੍ਰੇਮ ਫਿਰ ਕਿਹਦਾ ਹੁੰਦਾ? ਜੋਤ ਦੇ ਲੈਵਲ ਤੇ ਪ੍ਰੇਮ ਹੋ ਜਾਂਦਾ। ਮੋਹ ਹੈ ਸਾਨੂੰ ਬਾਹਰਲੇ ਸਰੀਰ ਦੇ ਲੈਵਲ ਤੇ, ਸਰੀਰ ਦੀ ਸ਼ਕਲ ਅੱਡ ਅੱਡ ਹੈ, ਆਪਣਿਆਂ ਨਾਲ ਮੋਹ ਹੈ, ਦੂਜਿਆਂ ਨਾਲ ਹੈ ਨਹੀਂ, ਤੇ ਦੂਜਿਆਂ ਨਾਲ ਵੈਰ ਵੈਰ ਵਿਰੋਧ ਵੀ ਹੈ।
ਠੀਕ ਹੈ ਜੀ।
ਜਿੱਥੇ ਪ੍ਰੇਮ ਹੁੰਦਾ ਤਾਂ ਵੈਰ ਵਿਰੋਧ ਨਹੀਂ ਰਹਿ ਸਕਦਾ, ਉਹ ਜਿੱਥੇ ਹੁੰਦਾ ਉੱਥੇ ਵੈਰ ਵਿਰੋਧ ਵੀ ਰਹਿ ਸਕਦਾ। ਹਾਂਜੀ,
ਸਦਾ ਸੁਹਾਗਣ ਸ਼ਬਦ ਮਨ ਭੈ ਪਾਏ ਕਰੇ ਸ਼ਿੰਗਾਰ।
ਹਾਂ, ਸਦਾ ਸੁਹਾਗਣ ਕੌਣ ਹੈ? ਸ਼ਬਦ ਮਨ। ਜੇ ਮਨ ਦੇ ਵਿੱਚ Gurbani ਟਿਕੀ ਹੋਈ ਹੈ ਨਾ, Gurbani ਦਾ ਉਪਦੇਸ਼ ਮਨ ਦੇ ਵਿੱਚ ਟਿਕਿਆ ਹੋਇਆ, ਤਾਂ ਸਦਾ ਸੁਹਾਗਣ। ਭੈ ਭਾਏ ਸ਼ਿੰਗਾਰ, ਭੈ ਜਿਹੜੀ ਹੁਕਮ ਦੀ ਭੈ ਹੈ, ਭੈ ਭਾਏ ਦਾ ਮਤਲਬ ਹੈ ਹੁਕਮ ਦੇ ਵਿੱਚ ਰਹਿਣ ਦੀ ਜਿਹੜੀ ਹੈ ਨਾ, ਇਹ ਇੱਛਾ ਹੀ ਹੋਵੇ ਸਾਡੇ ਕੋਲ ਅੰਦਰ, ਆਪਣੇ ਅੰਦਰ ਇੱਛਾ ਹੋਵੇ ਕਿ ਮੈਂ ਹੁਕਮ 'ਚ ਰਹਿਣਾ, ਇਹਦੇ ਨਾਲੇ ਗੁਣ ਪੈਦਾ ਹੋਣੇ ਨੇ। ਹਾਂਜੀ,
Nanak ਕਰਮੀ ਮਹਿਲ ਪਾਇਆ ਫਿਰ ਰਾਖਿਆ ਉਰ ਧਾਰ।
Nanak ਕਰਮੀ ਮਹਿਲ ਪਾਇਆ, ਐਸ ਕਰਮ ਕਰਕੇ, ਐਸ ਸੋਚ ਨਾਲ, ਇਹ ਜਿਹੜੀ ਸੋਚ ਹੈ ਭੈ 'ਚ ਰਹਿਣ ਦੀ, ਹੁਕਮ 'ਚ ਚੱਲਣ ਦੀ ਸੋਚ ਹੈ, ਇਹਦੇ ਨਾਲ ਮਹਿਲ ਪ੍ਰਾਪਤੀ ਹੈ। ਦੇਖੋ ਮਹਿਲ ਲਫ਼ਜ਼ ਸਿੱਧਾ ਹੀ ਆਇਆ ਹੋਇਆ, ਮਹਿਲ ਤੇ ਕਿੰਨੇ ਲਫ਼ਜ਼ ਉਹਨੇ ਵਰਕੇ ਭਰੇ ਤੇ ਸਾਹਿਬ ਉਹਨੇ ਮਹਿਲ ਹੋਰੇ ਕੁਝ ਬਣਾਇਆ ਪਿਆ ਮਹਿਲ ਦਾ। ਮਹਿਲ ਪਾਇਆ ਫਿਰ ਰੱਖਿਆ ਔਰਤਾਂ। ਜਦੋਂ ਸੱਚ ਨੂੰ ਹਿਰਦੇ ਵਿੱਚ ਟਿਕਾਇਆ ਹੋਇਆ, ਸ਼ਬਦ Guru ਨੂੰ ਹਿਰਦੇ ਵਿੱਚ ਟਿਕਾਇਆ ਹੋਇਆ, ਹੁਕਮਾਂ ਨੂੰ ਭਾਣਾ ਮੰਨਿਆ ਹੋਇਆ, ਜਿਹੜਾ ਭਾਣਾ ਮੰਨਿਆ ਹੋਇਆ ਉਹੀ ਫਿਰ ਪਾਇਆ ਹੋਇਆ। ਹਿਰਦੇ ਵਿੱਚ ਟਿਕੀ ਹੋਈ ਹੈ ਜੇ ਸੁਰਤ, ਮਹਿਲ ਪਾਇਆ ਹੋਇਆ, ਇਹਨੂੰ ਮਹਿਲ ਦੀ ਪ੍ਰਾਪਤੀ ਕਹਿੰਦੇ ਨੇ। ਹਿਰਦਾ ਮਹਿਲ ਹੈ, ਸੱਚ ਨਾਲ ਹਿਰਦਾ ਮਹਿਲ ਹੋ ਜਾਂਦਾ, ਪੱਕਾ ਹੋ ਜਾਂਦਾ। ਜੇ ਮੋਹ ਹੋਵੇ ਫਿਰ ਮਹਿਲ ਕੱਚਾ ਹੁੰਦਾ। ਜੇ ਅੰਦਰ ਔਗਣ ਹੋਣ ਫਿਰ ਮਹਿਲ ਕੱਚਾ ਹੈ, ਜੇ ਸੱਚ ਹੋਵੇ ਤਾਂ ਮਹਿਲ ਪੱਕਾ ਹੈ, ਫਿਰ ਹੀ ਢਹਿੰਦਾ ਹੈ। ਹਾਂਜੀ।
ਮਹੱਲਾ ਤੀਜਾ। ਮੁੱਦੇ ਸੂਹਾ ਪਰਹਰੋ ਲਾਲ ਕਰੋ ਸਿੰਗਾਰ, ਆਵਣ ਜਾਣਾ ਵੀਸਰੈ ਗੁਰ ਸ਼ਬਦੀ ਵਿਚਾਰ।
ਮੁੰਦੇ ਮੁੰਦੇ ਉਹਨੂੰ ਔਰਤ ਨੂੰ ਕਹਿੰਦੇ ਨੇ, ਬੁੱਧੀ ਨੂੰ ਕਿਹਾ, ਸੰਬੋਧਨ ਕੀਤਾ ਬੁੱਧੀ ਨੂੰ, ਮੁੰਦੇ ਸੂਹਾ ਪਰਹਰੋ, ਆ ਸੂਹਾ ਵੇ ਛੱਡ ਦੇ, ਮਨਮਤ ਛੱਡ ਦੇ, ਲਾਲ ਕਰੋ ਸਿਗਾਰ, ਸੱਚ ਦਾ ਸ਼ਿੰਗਾਰ ਕਰੋ। ਲਾਲ ਦਾ ਮਤਲਬ ਹੈ ਸੱਚ ਵਾਲੇ ਔਗਣ, ਝੂਠ ਵਾਲੇ ਔਗਣ ਛੱਡ ਕੇ ਸੱਚ ਵਾਲੇ ਗੁਣ ਧਾਰਨ ਕਰੋ। ਆਵਣ ਜਾਣਾ ਵਿਸਰ, ਜਿਹੜਾ ਆਉਣਾ ਜਾਣਾ ਹੈ ਵਿਸਰ ਜੂਗਾ, ਵਿਸਰ ਆਉਣਾ ਜਾਣਾ ਨਹੀਂ ਰਹਿਣਾ ਹੈ। ਆਉਣਾ ਜਾਣਾ ਦਾ ਮੋਹ ਕਰਕੇ ਆਉਂਦਾ ਜਾਂਦਾ, ਮੋਹ ਹੁੰਦਾ, ਜਿੱਥੇ ਮੋਹ ਹੁੰਦਾ ਮਰਨ ਵੇਲੇ ਜਿੱਥੇ ਸੁਰਤੀ ਹੁੰਦੀ ਹੈ ਉੱਥੇ ਉੱਥੇ ਮਰ ਜਾਂਦਾ। ਅੰਤਕਾਲ ਜੇ ਮੰਦਰ ਸਿਮਰੈ, ਐਸੀ ਚਿੰਤਾ ਜੇ ਮੈਂ ਜੇ ਮਰੈ ਪ੍ਰੇਤ ਜੋਨ ਬਲ ਬਲ ਅਵਤਰ, ਉਹ ਗੱਲ ਹੈ। ਗੁਰ ਸ਼ਬਦੀ ਵਿਚਾਰ, ਆਵਣ ਜਾਣਾ ਵਿਸਰੇ ਗੁਰ ਸ਼ਬਦੀ ਵਿਚਾਰ। ਜਦੋਂ Gurbani ਦੀ ਵਿਚਾਰ ਕਰਦਾ, ਗੁਰ ਸ਼ਬਦ ਦੀ ਵਿਚਾਰ ਕਰਦਾ, ਆਉਣਾ ਜਾਣਾ ਵਿਸਰ ਜਾਂਦਾ, ਭੁੱਲ ਜਾਂਦਾ ਆਉਣਾ ਜਾਣਾ, ਆਉਣਾ ਜਾਣਾ ਰਹਿੰਦਾ ਹੀ ਨਹੀਂ।
ਠੀਕ ਹੈ ਜੀ। ਮੁੰਦ ਸੁਹਾਵੀ ਸੋਹਣੀ ਜਿਸ ਘਰ ਸਹਿਜ ਪਧਾਰ।
ਮੁੰਦ ਸੁਹਾਵੀ ਸੋਹਣੀ ਘਰ ਸਹਿਜ ਪਤਾਰ, ਉਹ ਮੁੰਦ ਸੋਹਣੀ ਹੈ, ਸੁਹਾਵਣੀ ਹੈ, ਜਿਹਦੇ ਅੰਦਰ, ਜਿਹਦੇ ਘਰ ਵਿੱਚ ਟਿਕਿਆ ਹੋਇਆ ਹੈ ਮਨ, ਜਿਹਦਾ ਪਤਾਰ ਟਿਕਿਆ ਹੋਇਆ, ਸਹਿਜ ਦਾ ਮਤਲਬ ਟਿਕਿਆ ਹੋਇਆ, ਜਿਹਦਾ ਮਨ ਟਿਕਿਆ ਹੋਇਆ ਉਹੀ ਸੋਹਣੀ।
Nanak ਸਾ ਧਨ ਰਾਵੀਐ ਰਾਵੈ ਰਾਵਣ ਹਾਰ।
ਸਾ ਧਨ ਰਾਵੀ ਐ, ਐ ਅਲੱਗ ਪੜ੍ਹਨਾ, ਰਾਵੀ ਅਲੱਗ ਪੜ੍ਹਨਾ। ਹਾਂ, ਜੇ ਇਕੱਠਾ ਪੜ੍ਹਤਾ ਤਾਂ ਫਿਰ ਹੋਰੇ ਕੁਝ ਬਣ ਜੂਗਾ ਅਰਥ। ਉਹੀ ਧਨ ਜਿਹੜੀ ਹੈ ਰਾਵੀ ਹੈ ਆਪਣੇ ਪਤੀ ਨਾਲ, ਉਹੀ ਇੱਕ ਇੱਕ ਮਿੱਕ ਹੋਈ ਹੈ। ਰਾਵਣ ਆਉਂਦਾ ਇੱਕ ਮਿੱਕ ਹੋ ਜਾਣਾ। ਰਾਵੇ ਰਾਵਣ ਹਾਰ, ਰਾਵਣ ਹਾਰ ਹੈ ਅੰਦਰ ਆਪਣਾ ਮੂਲ ਹੁੰਦਾ ਤਾਂ ਉਹਦੇ ਹੁਕਮ ਨਾਲ ਹੈ ਇਹਦਾ ਜੁੜਨਾ, ਉਹਦੀ ਮਰਜ਼ੀ ਨਾਲ ਜੁੜਨਾ, ਪਰ ਉਹੀ ਰਾਵੀ ਹੈ, ਉਹਨੇ ਹੀ ਮੰਨਿਆ, ਉਹਨੇ ਜਿਹਨੇ ਸ਼ਬਦ ਮੰਨਿਆ, ਜਿਹਨੇ ਗੁਰ ਕਾ ਭਾਣਾ ਮੰਨਿਆ, ਉਹਨੂੰ Guru ਨੇ ਆਪਣੇ ਚਰਨਾਂ ਨਾਲ ਜੋੜਿਆ, ਉਹਨੂੰ ਆਪਣੇ ਗੁਰਦੇਵ ਨੇ ਚਰਨਾਂ ਨਾਲ ਜੋੜਿਆ, ਆਪਣੇ ਨਾਲ ਜੋੜਿਆ, ਉਹਦੀ ਬਾਂਹ ਫੜ ਲਈ। ਮੈਂ ਚੱਲ। ਹਾਂਜੀ,
ਇਹ ਵੈਸੇ ਬਹੁਤ ਭੁਲੇਖਾ ਪੈਂਦਾ ਵੀ ਇਹ ਸਾਧਨ ਸ਼ਬਦ ਹੈ ਕਿ ਸਾ ਧਨ ਹੈ? ਸਾ ਧਨ ਹੈ ਜੀ।
ਸਾ ਧਨ ਹੈ ਜੀ, ਸਾ ਧਨ ਸਾ ਅਲੱਗ ਹੈ, ਧਨ ਅਲੱਗ ਹੈ।
ਹਾਂਜੀ। ਪੌੜੀ। ਮੋਹ ਕੂੜ ਕੁਟੰਬ ਹੈ ਮਨਮੁਖ ਮੁਗਧ ਰਤਾ, ਹਉਮੈ ਮੇਰਾ ਕਰ ਮੁਏ ਕਿਛ ਸਾਥ ਨ ਲਿੱਤਾ।
ਦੇਖੋ ਇੱਥੇ ਹੁਣ ਉਹ ਜਿਹੜਾ ਪਿੱਛੇ ਚੱਲਦਾ ਪ੍ਰਕਰਨ, ਉਹਦੇ ਚ ਮੋਹ ਆ ਗਿਆ। ਮੋਹ ਔਰ ਕੂੜ ਦੋ ਚੀਜ਼ਾਂ ਆ ਗਈ। ਜਿਹੜਾ ਉਹ ਮੱਤ ਹੈ ਨਾ, ਸੂਹਵੀ ਦੀ ਮੱਤ ਹੈ, ਮੋਹ ਔਰ ਕੂੜ ਤੇ ਖੜੀ ਹੈ। ਮੋਹ ਔਰ ਕੂੜ ਨਾਲ, ਕੂੜ ਮਾਇਆ, ਦੁਨੀਆ ਕੂੜ ਹੈ, ਕੂੜ ਰਹਿ ਗਿਆ, ਕੂੜ ਪਰਜਾ, ਕੂੜ ਸਭ ਸੰਸਾਰ। ਸੰਸਾਰੀ ਮੱਤ ਹੈ, ਸੰਸਾਰ ਨਾਲ ਜੁੜੀ ਹੋਈ ਹੈ, ਸੰਸਾਰ ਦਾ ਮੋਹ ਹੈ, ਨਹੀਂ ਛੁੱਟਿਆ। ਉਹ ਕੁਟੰਬ ਹੈ, ਨਾਲ ਕੁਟੰਬ ਕਰਕੇ ਕੁਟੰਬ ਆਪਣਾ ਹੀ ਨਹੀਂ ਹੁੰਦਾ, ਆਪਣੇ ਸਾਰੇ ਜਿੰਨੇ ਮੰਨਣ ਵਾਲੇ ਨੇ ਉਹ ਸਿੱਖਾਂ ਦਾ ਕੁਟੰਬ ਕਿੰਨਾ, ਜਿੰਨੇ ਗੁਰਸਿੱਖ ਨੇ ਸਾਰੇ ਕੁਟੰਬੇ ਆ। ਸਿੱਖ ਮਤ ਨੂੰ ਮੰਨਣ ਵਾਲਿਆਂ ਦੇ ਕੁਟੰਬੇ ਹੁੰਦਾ, ਉਹਨਾਂ ਦਾ ਕੂੜ ਕੁਟੰਬ ਹੈ, ਇਹਨਾਂ ਦਾ ਸੱਚਿਆ ਰਹਿੰਦਾ ਸੱਚ ਦਾ ਕੁਟੰਬ ਹੈ।
ਠੀਕ
ਮੋਹ ਕੂੜ ਕੁਟੰਬ ਹੈ। ਇਹ ਜਿਹੜਾ ਮੋਹ ਹੈ, ਕੂੜ ਹੈ, ਇਹੀ ਕੁਟੰਬ ਬਣ ਜਾਂਦਾ ਸਾਰਾ ਹੀ। ਮਨਮੁਖ ਮੁਗਧ ਰਤਾ, ਇਹਦਾ ਰੰਗ ਕਿਹਨੇ ਚੜਾਇਆ? ਇਹਦੇ ਰੰਗ ਕੌਣ ਲੱਗਿਆ? ਮੋਹ ਦੇ ਔਰ ਕੂੜ ਦੇ ਰੰਗ 'ਚ ਆਪਣੇ ਆਪ ਨੂੰ ਰੰਗਿਆ ਕਿਹਨੇ? ਮਨਮੁਖ ਹੈ, ਮੁਗਧ ਹੈ, ਮੂਰਖ ਹੈ, ਤਾਂ ਰੰਗ ਚੜਾਇਆ, ਤਾਂ ਉਹ ਮਤ ਫੜੀ ਹੈ। ਹਉਮੈ ਮੇਰਾ ਕਰ ਮੂਏ ਮੂਏ ਕਿਛ ਸਾਥ ਨਾ ਲਿੱਤਾ। ਹਉਮੈ ਔਰ ਮੇਰਾ ਦੋ ਚੀਜ਼ਾਂ, ਮੈਂ ਕੁਝ ਕਰ ਸਕਦਾ ਹਾਂ, ਮੈਂ ਆ ਮੇਰਾ ਆ ਤੇਰਾ ਆ ਮੇਰਾ ਨਹੀਂ ਹੈ। ਇਹ ਜਿਹੜਾ ਮੇਰ ਤੇਰ, ਇਹ ਇੱਕ ਦੂਏ ਨੂੰ ਅਲੱਗ ਕਰਦੀ ਹੈ, ਸਾਨੂੰ ਜੋੜਦੀ ਨਹੀਂ, ਪ੍ਰੇਮ ਨਹੀਂ ਰਹਿਣ ਦਿੰਦੀ, ਵੱਖਰੇ ਵੱਖਰੇ ਕਰਦੀ ਹੈ, ਡਿਵਾਈਡ ਕਰਦੀ ਹੈ ਇਕੱਲੇ ਇਕੱਲੇ ਨੂੰ, ਜੋੜਨ ਨਹੀਂ ਦਿੰਦੀ, ਸੰਗਤ ਨਹੀਂ ਰਹਿਣ ਦਿੰਦੀ ਹੈ। ਕਰਮ ਹੋਏ ਏਦਾਂ ਕਰਦੇ ਕਰਦੇ ਕਰੀ ਜਾਂਦੇ ਨੇ ਸਭ ਕੁਝ ਛੱਡ ਕੇ, ਕਿਛ ਸਾਥ ਨਾ ਲਿੱਤਾ, ਨਾਲ ਕੁਝ ਵੀ ਨਹੀਂ ਗਿਆ ਇੱਥੋਂ। ਮੈਨੂੰ ਮੇਰਾ ਕਹਿੰਦਾ ਤਾਂ ਇੱਥੇ ਛੱਡ ਗਿਆ ਉਹ, ਪਰ ਜਿਉਂਦੇ ਜਿਉਂਦੇ ਮੇਰਾ ਕਹਿਣ ਤੇ ਹਟਿਆ ਵੀ ਹੈ ਨਹੀਂ।
ਠੀਕ ਹੈ ਜੀ।
ਹਾਂਜੀ,
ਸਿਰ ਉੱਪਰ ਜਮ ਕਾਲ ਨ ਸੁਝਈ ਦੂਜੈ ਪਰਮਿੱਤਾ, ਫਿਰ ਵੇਲਾ ਹੱਥ ਨਾ ਆਵਈ ਜਮ ਕਾਲ ਵਸ ਕੀਤਾ।
ਉੱਪਰ ਜਮਕਾਲ ਹੈ, ਸਿਰ ਦੇ ਉੱਪਰ ਜਮਕਾਲ ਤਾਂ ਸਾਰਿਆਂ ਨੂੰ ਪਤਾ ਹੀ ਹੈ। ਸਮਝਿਆ, ਬੁੱਝਿਆ ਨਹੀਂ, ਬੁੱਝਿਆ ਤਾਂ ਮੰਨਿਆ ਨਹੀਂ, ਬੁੱਝਿਆ ਕੀ ਮੰਨਿਆ ਨਹੀਂ, ਜਾਣਦੇ ਸਾਰੇ ਨੇ ਪਰ ਮੰਨਦੇ ਨਹੀਂ। ਦੂਜੇ ਪਰਮਿੱਤਾ, ਉਹ ਭਰਮ ਦੇ ਵਿੱਚ ਪੈ ਗਿਆ। ਦੂਜੇ ਮਾਇਆ ਨੇ, ਦੂਜਾ ਜਿਹੜਾ ਗਿਆਨ ਸੀ ਨਾ ਭਰਮ ਗਿਆਨ, ਇੱਕ ਤਾਂ ਬ੍ਰਹਮ ਗਿਆਨ ਹੈ, ਇੱਕ ਭਰਮ ਗਿਆਨ ਵੀ ਹੈ। ਭਰਮ ਗਿਆਨ ਨੇ ਆਪਣੇ ਕਬਜ਼ੇ 'ਚ ਲੈ ਲਿਆ, ਭਰਮ ਜਾਲ 'ਚ ਫਸਾ ਲਿਆ, ਭਰਮ ਨੇ ਆਪਣੇ ਜਾਲ 'ਚ ਜੰਮਦੇ ਜਾਲ 'ਚ ਫਸਾ ਲਿਆ। ਦੂਜੇ ਪਰਮਿੱਤਾ, ਫਿਰ ਵੇਲਾ ਹੱਥ ਨਾ ਆਵੀ ਜਮ ਕਾਲ ਬਸ ਕੀਤਾ। ਜਦੋਂ ਜਮ ਕਾਲ ਨੇ ਬਸ ਕਰ ਲਿਆ, ਫਿਰ ਵੇਲਾ ਨਹੀਂ ਹੱਥ ਆਉਣਾ। ਜਬ ਜਮ ਆਏ
ਵੇਸ ਗਏ ਪਟਕੇ।
ਫਿਰ ਨਹੀਂ ਕਹਿੰਦੇ ਕੁਛ ਪਿਆਰਾ ਚੱਲਣਾ, ਹੁਣ ਹੁਣ ਕਰ ਲੈ ਜੇ ਕੁਛ ਹੁੰਦਾ। ਹਾਂਜੀ,
ਜਿਸਾ ਧੁਰ ਲਿਖ ਪਾਇਓਨ ਤੇ ਕਰਮ ਕਮਿੱਤਾ।
ਬਸ ਜਿਹੋ ਜਿਹਾ ਤੋਰ ਅੰਦਰ ਮੰਨਿਆ ਹੋਇਆ ਸੀ, ਲਿਖ ਪਾਇਆ, ਉਹਨੇ ਲਿਖ ਕੇ ਆਪੇ ਪਾਇਆ ਸੀ, ਹੋਰ ਕਿਹਨੇ ਪਾਇਆ? ਜੋ ਮੰਨ ਲਿਆ ਸੀ ਤੈਂ ਧਰਮ ਜਿਸ ਪ੍ਰਕਾਰ ਦਾ ਵਿਚਾਰਧਾਰਾ ਜਿਹੜੀ ਤੇ ਅਪਣਾ ਲਈ ਸੀ, ਉਹ ਐਨ ਲਿਖ ਲਿਆ ਸੀ ਅੰਦਰ, ਦੁਨੀਆ ਜੋਰ ਲਾ ਹਟੀ ਚਾਹੇ ਕੋਈ ਨਹੀਂ ਛੱਡਿਆ।
ਉਹੀ ਕਰਮ ਕੀਤਾ, ਉਹੀ ਕਰਮ ਕਮਿੱਤਾ ਕਮਾਇਆ, ਉਹੀ ਕਮਾਈ ਕੀਤੀ ਹੈ। ਜਿੰਨਾ ਮਰਜ਼ੀ ਕਹਿ ਲਓ, ਮਨਮੁਖ ਨੂੰ ਕਦੇ ਨਹੀਂ ਮੰਨਦੇ। ਉਹ ਕਹਿੰਦੇ ਜੋ ਅਸੀਂ ਕਰ ਰਹੇ ਹਾਂ ਉਹ ਠੀਕ ਹੈ। ਉਹਨਾਂ ਵਾਸਤੇ ਕਿਹਾ ਹੋਇਆ, ਉਦੋਂ ਵੀ ਐਸੇ ਲੋਕ ਸੀਗੇ ਜਿਹੇ ਜਿਹੇ ਹੁਣ ਨੇ, ਬਾਵਜੂਦ ਗੁਰੂ ਘਰ ਦੇ ਕਹਿਣ ਨੂੰ, ਜਿਵੇਂ ਘਰੋਂ ਹੀ ਹੋਏ ਹੋਏ ਤੇ ਅੱਡ ਸ੍ਰੀ ਚੰਦ ਕੇ ਤੇ ਹੋਰ ਦੂਜੇ ਤੀਜੇ ਬਾਅਦ ਹੁੰਦੇ ਰਹੇ ਨੇ। ਉਹ ਕਹਿੰਦੇ ਬਸ ਅਸੀਂ ਜੋ ਕਰਦੇ ਹਾਂ ਠੀਕ ਹੁਣ ਵੀ ਹੈ। ਹਾਂਜੀ
ਠੀਕ ਹੈ ਜੀ, ਇੱਥੇ ਪੰਜਵੀਂ ਪੌੜੀ ਸਮਾਪਤੀ ਹੈ ਜੀ।
ਜੀ।